ਅੱਜ ਸਾਡੀ ਚੈਨਲ ਦੀ ਟੀਮ ਪਹੁੰਚੀ ਹੈ ਬਠਿੰਡਾ ਦੇ ਸਿਵਲ ਲਾਈਨ ਵਿੱਚ, ਜਿੱਥੇ ਕਿ ਸਾਡੇ ਨਾਲ ਜੁੜੇ ਨੇ ਟਰੈਫਿਕ ਇੰਚਾਰਜ ਸਰਦਾਰ ਅਮਰੀਕ ਸਿੰਘ ਜੀ। ਗੱਲ ਕਰ ਰਹੇ ਹਾਂ ਬਠਿੰਡਾ ਦੀ ਟਰੈਫਿਕ ਦੇ ਸੁਧਾਰ ਲਈ ਬਠਿੰਡਾ ਟਰੈਫਿਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਸਰਦਾਰ ਅਮਰੀਕ ਸਿੰਘ ਜੀ।
ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦੇ ਹੁਕਮਾਂ ਅਨੁਸਾਰ ਅਸੀਂ ਸ਼ਹਿਰ ਦੇ ਵਿੱਚ ਵੱਖੋ ਵੱਖਰੀ ਜਗ੍ਹਾ 'ਤੇ ਸਕੂਲ, ਕਾਲਜ ਕੀ ਪਲੱਸ ਆਪਣੀਆਂ ਯੂਨੀਅਨਾਂ, ਕੋਈ ਵੀ ਯੂਨੀਅਨ, ਟਰੱਕ ਯੂਨੀਅਨ ਹੈ, ਟੈਕਸੀ ਯੂਨੀਅਨ ਹੈ, ਚਾਹੇ ਆਟੋ ਰਿਕਸ਼ਾ ਯੂਨੀਅਨ ਹੈ, ਸਾਰਿਆਂ ਨਾਲ ਵੱਖੋ ਵੱਖਰੀਆਂ ਮੀਟਿੰਗਾਂ ਕਰ ਰਹੇ ਹਾਂ ਤਾਂ ਜੋ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਸ਼ਹਿਰ ਦੇ ਵਿੱਚ ਵੀ ਟਰੈਫਿਕ ਦੀ ਕੋਈ ਸਮੱਸਿਆ ਨਾ ਆਵੇ, ਆਮ ਪਬਲਿਕ ਕੋਈ ਦੂਰੋਂ ਨੇੜੋਂ ਬਾਹਰੋਂ ਆਉਂਦਾ ਜਾਂ ਕੋਈ ਪੇਸ਼ੈਂਟ ਲੈ ਕੇ ਜਾਣਾ, ਕਿਸੇ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਉਸ ਕਰਕੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ। ਕੁਛ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਆਟੋ ਰਿਕਸ਼ਾ ਦੀ ਜ਼ਿਆਦਾ ਪ੍ਰੋਬਲਮ ਹੈਗੀ, ਉਹਦੇ ਨਾਲ ਟਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਉਹਨੂੰ ਅਸੀਂ ਆਟੋ ਰਿਕਸ਼ਾ, ਹੁਣ ਈ ਰਿਕਸ਼ਾ ਜਿਹੜੇ ਵਿਦਆਊਟ ਨੰਬਰ ਚੱਲ ਰਹੇ ਹੈਗੇ ਜਾਂ ਦੋ ਦੋ ਸਵਾਰੀਆਂ ਲੈ ਕੇ ਦੋ ਦੋ ਬੰਦੇ ਚੱਲ ਆ ਰਹੇ ਆ ਵੀ ਡਰਾਈਵਰ ਦੇ ਨਾਲ ਬੰਦਾ ਕੋਈ ਬੈਠਾ, ਪਲੱਸ ਜਿਹਦੇ ਕੋਲ ਕੋਈ ਵੀ ਡਾਕੂਮੈਂਟ ਹੈ ਨਹੀਂ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹੈਗੇ।
ਸਰ, ਇੱਕ ਜੋ ਸਬਜ਼ੀ ਵਾਲੇ ਹੈ, ਸ਼ਾਮ ਨੂੰ ਗੋਲ ਢੱਗੀ ਤੇ ਧੋਬੀ ਬਾਜ਼ਾਰ 'ਚ ਕਾਫੀ ਉਹਨਾਂ ਕਰਕੇ ਸਮੱਸਿਆ ਹੁੰਦੀ, ਕਿਉਂਕਿ ਉਹ ਸਬਜ਼ੀ ਵਾਲੇ ਰੇਹੜੀਆਂ ਵਿੱਚ ਲਾ ਦਿੰਦੇ ਨੇ, ਤਾਂ ਉਹਨਾਂ ਨਾਲ ਵੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਉਹਨਾਂ ਵਾਸਤੇ।
ਨਹੀਂ, ਉਸ ਜਗ੍ਹਾ ਦੇ ਉੱਤੇ ਸਾਡੀਆਂ ਪੀ ਸੀ ਆਰ ਪਾਰਟੀਆਂ ਖੜ੍ਹਦੀਆਂ ਹੁੰਦੀਆਂ। ਉਹਨਾਂ ਨੂੰ ਪਹਿਲਾਂ ਵੀ ਬਹੁਤ ਪਿਆਰ ਨਾਲ ਸਮਝਾ ਚੁੱਕਿਆ, ਲੇਕਿਨ ਹੁਣ ਉਹਨਾਂ ਨੂੰ ਨਹੀਂ ਖੜ੍ਹਨ ਦਿੱਤਾ ਜਾਂਦਾ। ਠੀਕ ਆ, ਜਦੋਂ ਉਹ ਤੋਂ ਬਾਅਦ ਪੀ ਸੀ ਆਰ ਪਾਰਟੀ ਕਿਸੇ ਪਾਸੇ ਕਾਲ ਚਲੀ ਜਾਂਦੀ ਹੈ ਜਾਂ ਉੱਧਰ ਆ ਜਾਂਦੀ ਹੈਗੀ, ਉੱਧਰ ਚਲੇ ਜਾਂਦੇ ਆ, ਉਸ ਵਕਤ ਉਹ ਆ ਜਾਂਦੇ ਆ, ਲੇਕਿਨ ਜਦੋਂ ਪੀ ਸੀ ਆਰ ਪਾਰਟੀ ਸਾਡੀ ਵਾਪਸ ਉਸ ਜਗ੍ਹਾ 'ਤੇ ਆ ਜਾਂਦੀ ਹੈ ਗੋਲਡੀ ਤੇ ਫਿਰ ਉਹਨਾਂ ਨੂੰ ਭਜਾ ਦਿੰਦੇ ਆ।
ਸਰ, ਸ਼ਹਿਰ 'ਚ ਕਿੰਨੇ ਪੁਆਇੰਟ ਬਣੇ ਆ ਆਪਣੇ ਟਰੈਫਿਕ?
ਔਰ ਵੱਖੋ ਵੱਖਰੇ ਦੇਖੋ, ਕੁਛ ਪੁਆਇੰਟਾਂ ਦੇ ਉੱਤੇ ਪੀ ਸੀ ਆਰ ਵੀ ਉਹ ਕਰ ਰਹੀ ਹੈਗੀ ਟਰੈਫਿਕ ਦੀ ਸਮੱਸਿਆ ਦੂਰ, ਅਤੇ ਪਲੱਸ ਨਾਲ ਟਰੈਫਿਕ ਕਰਮਚਾਰੀ ਵੀ ਕਰੀ ਜਾਂਦੇ ਹੈਗੇ।
ਕਿੰਨੇ ਮੁਲਾਜ਼ਮ ਆ ਆਪਣੇ ਟਰੈਫਿਕ ਇੰਚਾਰਜ?
ਨਹੀਂ, ਟਰੈਫਿਕ ਕਰਨ 'ਤੇ ਦੋਨਾਂ ਨੂੰ ਮਿਲਾ ਕੇ ਕਰਮਚਾਰੀ ਬਹੁਤ ਹੈਗੇ, ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਟਰੈਫਿਕ ਦੇ ਵਿੱਚ।
ਤਾਂ ਸ਼ਹਿਰ ਵਿੱਚ ਧਰਨੇ ਪ੍ਰਦਰਸ਼ਨ ਵੀ ਲੱਗਦੇ ਨੇ, ਉਹਦੇ ਕਰਕੇ ਵੀ ਟਰੈਫਿਕ ਨੂੰ ਪ੍ਰਭਾਵਿਤ ਹੋਣਾ ਪੈਂਦਾ ਹੈ। ਤਾਂ ਜਿਹੜੇ ਵੀਰ ਧਰਨੇ ਪ੍ਰਦਰਸ਼ਨ ਲਾਉਂਦੇ ਆ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜੋ ਕੋਈ ਜੇ ਚੌਂਕ ਦੇ ਵਿੱਚ ਕੋਈ ਲਾਉਂਦਾ ਧਰਨਾ ਪ੍ਰਦਰਸ਼ਨ, ਉਦੋਂ ਥੋੜ੍ਹੀ ਜਿਹੀ ਸਮੱਸਿਆ ਆ ਜਾਂਦੀ ਹੈ, ਜਿਵੇਂ ਬੱਸ ਸਟੈਂਡ ਲਾ ਲਿਆ ਜਾਂ ਹਨੂੰਮਾਨ ਚੌਂਕ ਲਾ ਲਿਆ, ਉਦੋਂ ਥੋੜ੍ਹੀ ਜਿਹੀ ਟਰੈਫਿਕ ਦੀ ਸਮੱਸਿਆ ਆਉਂਦੀ ਹੈ, ਡਾਇਵਰਟ ਕਰਨੀ ਪੈਂਦੀ ਹੈ। ਬਾਕੀ ਕੋਈ ਸਾਈਡ 'ਤੇ ਲਾਈ ਬੈਠੇ ਆ, ਜਿਵੇਂ ਅੰਬੇਦਕਰ ਚੌਂਕ 'ਚ ਲਾਈ ਬੈਠੇ ਹੈਗੇ ਜਾਂ ਸਰਕਟ ਹਾਊਸ ਦੇ ਮੂਹਰੇ ਲਾਈ ਬੈਠੇ, ਉਹ ਸਾਈਡ 'ਤੇ ਬੈਠੇ ਆ, ਉਹਦੇ ਨਾਲ ਕੋਈ ਕਿਸੇ ਨੂੰ, ਕੋਈ ਪਬਲਿਕ ਨੂੰ ਕੋਈ ਸਮੱਸਿਆ ਨਹੀਂ ਆਉਂਦੀ।
ਸਰ, ਅੱਜ ਕੱਲ੍ਹ ਜਿਵੇਂ ਹਰ ਆਦਮੀ ਜਾਂ ਬੱਚਾ ਕਾਹਲੀ 'ਚ ਹੈ, ਤਾਂ ਸਕੂਲੀ ਬੱਚੇ ਮੋਟਰਸਾਈਕਲ ਹੋਰ ਵਹੀਕਲ ਤੇਜ਼ੀ ਨਾਲ ਚਲਾਉਂਦੇ ਨੇ, ਤਾਂ ਸਕੂਲੀ ਬੱਚਿਆਂ ਲਈ, ਕਾਲਜਾਂ ਦੇ ਨੌਜਵਾਨਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਨਾ ਇਸ ਸੰਬੰਧੀ ਪਹਿਲਾਂ ਵੀ ਅਤੇ ਹੁਣ ਵੀ ਮੈਂ ਪੇਰੈਂਟਸ ਨੂੰ ਜ਼ਰੂਰ ਅਪੀਲ ਕਰੂੰਗਾ, ਜਿਹੜੇ ਤੁਹਾਡੇ ਅੰਡਰ ਏਜ ਬੱਚੇ ਹੈ, ਠੀਕ ਹੈ, ਉਹਨਾਂ ਨੂੰ ਵਹੀਕਲ ਨਾ ਦਿਓ, ਕਿਉਂਕਿ ਬਹੁਤ ਜ਼ਿਆਦਾ ਫਾਸਟ ਜਿਹੜੇ ਚਲਾ ਰਹੇ ਆ ਬੱਚੇ ਵਹੀਕਲ, ਉਹ ਅੰਡਰ ਏਜ ਬੱਚੇ ਚਲਾ ਰਹੇ ਹੈਗੇ।
ਹਾਂਜੀ।
ਅਤੇ ਇਸ ਲਈ ਮੈਂ ਪੇਰੈਂਟਸ ਨੂੰ ਅਪੀਲ ਕਰੂੰਗਾ ਵੀ ਉਹਨਾਂ ਬੱਚਿਆਂ ਨੂੰ ਵਹੀਕਲ ਨਾ ਦਿਓ। ਕੱਲ੍ਹ ਨੂੰ ਰੱਬ ਨਾ ਕਰੇ ਕੋਈ ਵੀ ਮਿਸਹੈਪਨਿੰਗ ਹੋ ਜਾਂਦੀ ਹੈ, ਉਹਦੇ ਨਾਲ ਪੇਰੈਂਟਸ ਨੂੰ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਤਿੰਨ ਸਾਲ ਦੀ ਸਜ਼ਾ ਅਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਅਤੇ ਬੱਚੇ ਦਾ ਪਲੱਸ ਪੱਚੀ ਸਾਲ ਦੀ ਉਮਰ ਤੱਕ ਲਾਇਸੈਂਸ ਨਹੀਂ ਬਣੂਗਾ।